ਕਈ ਰੂਹ ਦੇ ਨਾਲ ਭਰਪੂਰ ਹੁੰਦੇ ਆ, ਮਾਮੂਰ ਹੋ ਜਾਂਦੇ ਆ, ਪਰ ਗੈਰ ਭਾਸ਼ਾ ਦਾ ਦਾਨ ਨਹੀਂ ਮੰਗਦੇ ਪ੍ਰਭੂ ਦੇ ਕੋਲੋਂ, ਕਿਉਂਕਿ ਗੈਰ ਭਾਸ਼ਾ ਜਿਹੜੀ ਆ ਬਹੁਤ ਜ਼ਰੂਰੀ ਆ ਤੁਹਾਡੇ ਜੀਵਨ ਦੇ ਵਿੱਚ। ਅਸੀਂ ਰਸੂਲਾਂ ਦੇ ਕਰਤੱਵ ਪੜ੍ਹਦੇ ਆ ਤੇ ਇੱਥੇ ਵੇਖੋ, 2 ਉਹਦੀ 1 ਤੋਂ 4 ਆਇਤ ਤੱਕ ਅਸੀਂ ਪੜਾਂਗੇ।
ਤਦ ਉਹ ਸਭੇ ਪਵਿੱਤਰ ਆਤਮਾ ਨਾਲ ਭਰ ਗਏ ਅਤੇ ਹੋਰ ਬੋਲੀਆਂ ਬੋਲਣ ਲੱਗ ਪਏ।
ਹਾਲੇਲੂਇਆ। ਤਦ ਉਹ ਕੀ ਹੋ ਗਏ? ਸਭੇ ਪਵਿੱਤਰ ਆਤਮਾ ਨਾਲ ਭਰ ਕੇ ਤੇ ਹੋਰ ਬੋਲੀਆਂ ਬੋਲਣ ਲੱਗ ਪਏ। ਹਾਂਜੀ।
ਜਿਵੇਂ ਆਤਮਾ ਨੇ ਉਹਨਾਂ ਨੂੰ ਬੋਲਣ ਦਿੱਤਾ।
ਜਿਵੇਂ ਆਤਮਾ ਨੇ ਉਹਨਾਂ ਨੂੰ ਬੋਲਣ ਦਿੱਤਾ। ਇਹ ਬੋਲੀ ਕਿਹੜੀ ਹੈ? ਆਤਮਾ ਦੀ ਬੋਲੀ। ਹਾਲੇਲੂਇਆ। ਕਿਹੜੀ ਬੋਲੀ ਹੈ? ਆਤਮਾ ਦੀ, ਪਵਿੱਤਰ ਆਤਮਾ ਦੀ। ਵਚਨ ਚ ਲਿਖਿਆ, ਜਿਹੜੇ 3 ਪੜ੍ਹਦੇ ਲਿਖਿਆ, ਉਹਨਾਂ ਨੂੰ ਅੱਗ ਜਿਹੀਆਂ ਜੀਭਾਂ ਵੱਖਰੀਆਂ ਵੱਖਰੀਆਂ ਹੁੰਦੀਆਂ ਵਿਖਾਈ ਦਿੱਤੀਆਂ ਤੇ ਉਹ ਉਹਨਾਂ ਵਿੱਚੋਂ ਹਰ ਇੱਕ ਦੇ ਉੱਤੇ ਠਹਿਰੀਆਂ। ਹਾਲੇਲੂਇਆ। ਉਹਨਾਂ ਨੂੰ ਆਪਣੀਆਂ ਜੀਭਾਂ ਇਸ ਤਰ੍ਹਾਂ ਲੱਗੀਆਂ ਜਿੱਦਾਂ ਉਹਨਾਂ ਦੀ ਜੀਭਾਂ ਦੇ ਉੱਤੇ ਅੱਗ ਉਤਰ ਆਈ ਹੈ। ਉਹ ਵੱਖਰੀਆਂ ਵੱਖਰੀਆਂ ਉਹਨਾਂ ਨੂੰ ਹੁੰਦੀਆਂ ਵਿਖਾਈ ਦਿੱਤੀਆਂ। ਤੇ ਲਿਖਿਆ, ਉਹਨਾਂ ਵਿੱਚੋਂ ਹਰ ਇੱਕ ਦੇ ਉੱਤੇ ਉਹ ਠਹਿਰੀਆਂ, ਤਦ ਉਹ ਸਭੇ ਪਵਿੱਤਰ ਆਤਮਾ ਨਾਲ ਭਰ ਗਏ। ਇਹ ਜਦੋਂ ਗੈਰ ਭਾਸ਼ਾ ਬੋਲਦੇ ਕਿ ਨਿਸ਼ਾਨੀ ਆ ਪਵਿੱਤਰ ਆਤਮਾ ਨਾਲ ਭਰੇ ਹੋਏ ਮਨੁੱਖ ਦੀ। ਹਾਲੇਲੂਇਆ। ਕਿ ਉਹਦੇ ਅੰਦਰ ਖੁਦਾ ਦਾ ਆਤਮਾ, ਉਹ ਪਵਿੱਤਰ ਆਤਮਾ ਦੇ ਨਾਲ ਭਰਿਆ ਹੋਇਆ ਹੈ। ਹਾਲੇਲੂਇਆ। ਕਿਉਂਕਿ ਗੈਰ ਭਾਸ਼ਾ ਪਾਉਣੀ ਬਹੁਤ ਜ਼ਰੂਰੀ ਹੈ।